ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਭਾਜੀ ਹਰਦੀਪ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਨੌ ਦਸ ਮੱਝਾਂ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਕੁਝ ਮੱਝਾਂ ਸੂਈਆਂ ਤੇ ਕੁਝ ਮੱਝਾਂ ਗੱਭਣਾਂ ਵਾ। ਡਿਟੇਲ ਆਪਾਂ ਸਾਰੀ ਦੋਸਤੋ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਜੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ। ਉਸ ਤੋਂ ਪਹਿਲਾਂ ਦੋਸਤੋ ਇੱਕ ਬੇਨਤੀ ਹੈ, ਵੀਡੀਓ ਦੇ ਐਂਡ ਦੇ ਵਿੱਚ ਤੁਹਾਨੂੰ ਇੱਕ ਨਗੀਨਾ ਦਿਖਾਵਾਂਗੇ, ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ ਦੋਸਤੋ। ਮੱਝਾਂ ਦੋਸਤੋ ਵੀਰ ਦੇ ਕੋਲ ਜਿੰਨੀਆਂ ਵੀ ਆ ਸਾਰੀਆਂ ਨਗੀਨੇ ਆ, ਪਰ ਜਿਹੜਾ ਐਂਡ ਤੇ ਤੁਹਾਨੂੰ ਦਿਖਾਵਾਂਗੇ ਇੱਕ ਉਹ ਨਗੀਨਾ ਦਿਖਾਵਾਂਗੇ। ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ, ਵੀਡੀਓ ਸਕਿਪ ਨਾ ਕਰਿਆ ਕਰੋ, ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਮੱਝਾਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਠੀਕ ਠਾਕ, ਵਧੀਆ ਜੀ, ਹੋਰ ਸੁਣਾਓ?
ਹੋਰ ਸੁਣਾਓ, ਠੀਕ ਠਾਕ ਜੀ?
ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂਜੀ ਵਧੀਆ, ਠੀਕ ਠਾਕ, ਕਿਰਪਾ ਬਾਬੇ ਦੀ।
ਐਡਰੈਸ ਬੋਲੋ ਆਪਣਾ ਸਭ ਤੋਂ ਪਹਿਲਾਂ।
ਐਡਰੈਸ ਆਪਣਾ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ। ਨਾਮ?
ਨਾਮ ਡੈਡੀ ਦਾ ਨਾਮ ਸਰਦਾਰ ਹਰਦੀਪ ਸਿੰਘ।
Phone number?
ਅਠਾਨਵੇਂ ਪੰਜ ਬਵੰਜਾ ਪਚਾਨਵੇਂ ਚਾਰ ਤਰਤਾਲੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ ਪਹਿਲਾ ਮਾਲ ਸਾਰਾ ਵਿਕ ਗਿਆ?
ਪਹਿਲਾਂ ਆਪਣਾ ਸਾਰਾ ਮਾਲ ਵਿਕ ਗਿਆ, ਇੱਕੋ ਝੋਟੀ ਰਹਿੰਦੀ ਵਿਕ, ਪਹਿਲੀ ਝੋਟੀ ਇੱਕੋ ਰਹਿ ਗਈ ਆ, ਬਾਕੀ ਸਾਰਾ ਮਾਲ ਵਿਕ ਗਿਆ ਆਪਣਾ।
ਅੱਛਾ ਜੀ।
ਹੁਣ ਆਹ ਨਵਾਂ ਜਿੰਨੀਆਂ ਵੀਡੀਓ ਪਾਉਣੀ ਆ, ਆਪਣਾ ਸਾਰਾ ਮਾਲ ਨਵਾਂ, ਕੱਲ੍ਹ ਹੀ ਆਈਆਂ।
ਸਾਰਾ ਮਾਲ ਫਰੈਸ਼ ਹੈ।
ਹਾਂਜੀ, ਕੱਲ੍ਹ ਹੀ ਆਈਆਂ। ਇਹ ਵੀ ਝੋਟੀ ਵਿਕੀ ਸੀ ਤੇ ਉਹ ਵੀਰ ਹੋਣਾ ਨੇ ਆਪਾਂ ਨੂੰ ਸਾਈ ਦੋ ਹਜ਼ਾਰ ਰੁਪਇਆ ਦੇ ਕੇ ਗਿਆ ਸੀ, ਚੋਈ ਵੀ ਉਹਨਾਂ ਵੀਰ ਹੋਣਾ ਤੇ ਵੀਰ ਹੋਣੀ ਆਂਦੇ ਕੋਈ ਨਹੀਂ ਅਸੀਂ ਲੈ ਜਾਂਗੇ, ਤੇ ਉਹ ਫਿਰ ਉਹਨਾਂ ਦੇ ਪਾਣੀ ਪੂਣੀ ਆ ਗਿਆ ਕਿਤੇ ਰਿਸ਼ਤੇਦਾਰਾਂ ਦੇ, ਤੁਹਾਨੂੰ ਪਤਾ ਦਰਿਆ ਦਰੂ ਦਾ, ਤੇ ਉਹ ਆਂਦੇ ਵੀਰ ਤੁਸੀਂ ਝੋਟੀ ਵੇਚ ਦਿਓ, ਫੋਨ ਲਾਇਆ ਉਹਨਾਂ ਆਪਾਂ ਨੂੰ, ਅੱਜ ਲਾਇਆ ਸਵੇਰੇ, ਤੋਂ ਆਂਦੇ ਵੀਰ ਤੁਸੀਂ ਝੋਟੀ ਵੇਚ ਦਿਓ ਤੇ ਦੋ ਹਜ਼ਾਰ ਰੁਪਇਆ ਰੱਖ ਲਿਓ।
ਠੀਕ ਹੈ ਜੀ। ਠੀਕ ਹੈ ਜੀ। ਹਾਂ। ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ।
ਤੇ ਮੈਂ ਕਿਹਾ ਵੀਰ ਜੀ ਕੋਈ ਨਹੀਂ, ਤੁਸੀਂ ਜੇ ਆਪ ਫ੍ਰੀ ਹੋ ਜਾਓ ਇੱਧਰੋਂ ਤੇ ਆਪਦਾ ਦੋ ਹਜ਼ਾਰ ਰੁਪਇਆ ਲੈ ਜਾਓ, ਕੋਈ ਗੱਲ ਨਹੀਂ, ਆਪਣੀ ਝੋਟੀ ਤੇ ਵਿਕ ਹੀ ਜਾਣੀ ਆ।
ਹਾਂ। ਹੂੰ।
ਹਾਂ, ਅਗਲਿਆਂ ਦੀ ਮਜਬੂਰੀ ਆ ਉਹਨਾਂ ਤਾਂ ਕਰਕੇ ਆਪਾਂ ਨੂੰ ਦੱਸਤਾ ਇੰਨਾ ਹੀ ਵਾਧੂ ਆ, ਤੇ ਆਪ ਝੋਟੀ ਤੇ ਵਿਕ ਜਾਣੀ।
ਵਿਕ ਜਾਣੀ, ਵਿਕ ਜਾਣੀ। ਠੀਕ ਹੈ, ਠੀਕ ਹੈ ਜੀ।
ਉਹ ਝੋਟੀ ਦਾ ਦੁੱਧ ਬਹੁਤ ਹੋ ਗਿਆ, ਹੁਣ ਝੋਟੀ ਦਾ ਦਸ ਕਿੱਲੋ ਦੁੱਧ ਹੋ ਗਿਆ।
ਕਿੰਨਾ ਦੁੱਧ ਹੁਣ ਥੱਲੇ? ਠੀਕ ਹੈ। ਸੂਆ ਪਹਿਲਾਂ ਸੂਈ?
ਸੂਆ ਪਹਿਲਾ, ਦੋਂਦੀ ਆ ਮੂੰਹ।
ਮੂੰਹ ਦੋਂਦੇ ਜੀ।
ਹਾਂਜੀ, ਇਹਦੇ ਬੱਚਾ ਮਗਰ ਕੱਟਾ।
ਬੱਚਾ ਦੇ ਮਗਰ? ਠੀਕ ਹੈ ਜੀ।
ਇਹਦੇ ਨਾਲ ਦੀਆਂ ਜਿਹੜੀਆਂ ਸਾਰੀਆਂ ਵੇਚ ਗਈਆਂ ਝੋਟੀਆਂ।
ਠੀਕ ਹੈ ਜੀ।
ਹਾਂਜੀ,
ਦੋਸਤੋ ਪਹਿਲਾ ਸੂਆ ਇਹ ਝੋਟੀ ਸੂਈ ਹੈ। ਸੂਈ ਨੂੰ ਵੀਰ ਕਿੰਨਾ ਟਾਈਮ ਹੋ ਗਿਆ ਦੱਸਿਆ?
ਸੂਈ ਨੂੰ ਇਹ ਸੱਤ ਕੁ ਦਿਨ ਹੋਏ ਆ।
ਸੱਤ ਕੁ ਦਿਨ ਤੇ ਲਾਗੇ ਬੰਨੇ ਹੋਇਆ ਵਾ। ਵੀਰ ਨੇ ਡਿਟੇਲ ਸਾਰੀ ਦੋਸਤੋ ਤੁਹਾਨੂੰ ਦੱਸ ਹੀ ਦਿੱਤੀ ਹੈ। ਚੰਗਾ ਦੋਸਤੋ ਅਡਰ ਕੁਆਲਿਟੀ ਨੇ ਤਿਆਰ ਕੀਤੀ ਹੈ, ਚੰਗੇ ਕੱਦ ਕਾਠ ਦੀ ਹੈ, ਨਿੱਕਾ ਨਿੱਕਾ ਸਿੰਗ ਆ, ਪਹਿਲਾ ਸੂਆ, ਦੋਂਦੀ ਮੂੰਹ, ਬੱਚਾ ਨੇ ਕੱਟਾ ਦਿੱਤਾ। ਸੋ ਦੋਸਤੋ ਵੀਰ ਹੋਣਾਂ ਦੀ ਮਜਬੂਰੀ ਕਾਰਨ ਇਹ ਝੋਟੀ ਰਹਿ ਗਈ, ਨਹੀਂ ਝੋਟੀ ਇਹ ਵਿਕੀ ਸੀ। ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਚੰਗੀ ਹੈ।
ਪਸੰਦ ਦੋਸਤੋ ਤੁਸੀਂ ਕਰਨੀ ਹੈ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਸਪੇਸ ਦੋਸਤੋ ਥਣਾਂ ਦੇ ਵਿੱਚ ਦੋਵਾਂ ਦੇ ਚੰਗੀ। ਕਿੰਨਾ ਕੁ ਵੀਰ ਦੁੱਧ ਥੱਲੇ ਦੇ?
ਦੁੱਧ ਦਸ ਕਿਲੋ ਖੁੱਲਾ ਹੋਊਗਾ ਮਿੰਤੀ ਵਾਲਾ।
ਅੱਛਾ ਜੀ, ਵੇਖੋ ਵੀਰ ਜੀ ਦੰਦ ਵੇਖੋ ਤੇ ਝੋਟੀ ਦੰਦੀ ਹੈ ਮੂੰਹ। ਠੀਕ ਹੈ ਜੀ। ਹਾਂਜੀ ਵੀਰ ਜੀ, ਮੁੱਲ ਫੋਨ ਤੇ ਹੋ, ਸਾਰੀ ਮੱਝਾਂ ਦਾ ਮੁੱਲ ਫੋਨ ਤੇ ਹੋ।
ਕੱਟੀ ਦੇ ਸ਼ਿੰਗਾਰ ਆ। ਮੁੱਲ ਭਾਈ ਫੋਨ ਤੇ ਦੱਸਾਂਗੇ। ਹਾਂਜੀ, ਫੋਨ ਸਾਰੇ ਮੁੱਲ ਫੋਨ ਤੇ ਦੱਸਾਂਗੇ। ਬਾਕੀ ਇੰਨੀ ਗੱਲ ਆ ਵੀ ਮੁੱਲ ਪਝੱਤਰ ਹਜ਼ਾਰ ਤੋਂ ਸ਼ੁਰੂ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਰੇਟ ਐਰਕੀ ਸਾਰੇ ਭਾਅ ਰੱਖੇ ਆ, ਲੱਖੋਂ ਅੰਦਰ ਵਾਲੇ ਵੀ ਆ, ਲੱਖੋਂ ਬਾਹਰ ਵਾਲੇ ਵੀ ਆ। ਹਾਂਜੀ
ਦੋਸਤੋ ਮੁੱਲ ਜਿਹੜਾ ਵੀਰ ਕਹਿੰਦਾ ਵੀ ਆਪਾਂ ਫੋਨ ਤੇ ਕਰਾਂਗੇ, ਜਿੰਨੇ ਵੀ ਪਸ਼ੂ ਹੋਣਗੇ ਸਾਰੇ ਮੁੱਲ ਫੋਨ ਤੇ।
ਹਾਂਜੀ
ਮੁੱਲ ਵੀਰ ਕਹਿੰਦਾ ਵੀ ਪਝੱਤਰ ਹਜ਼ਾਰ ਤੋਂ ਸਟਾਰਟਿੰਗ ਹੋਊਗੀ, ਬਾਕੀ ਜਿੱਥੋਂ ਤੱਕ ਮੱਝ ਦਾ ਕਿਸੇ ਦਾ ਮੁੱਲ ਹੋਊ ਉੱਥੋਂ ਤੱਕ ਜਾਊਗਾ।
ਹਾਂਜੀ ਹਾਂਜੀ, ਉੱਥੋਂ ਤੱਕ ਲੱਖੋਂ ਬਾਹਰ ਤੱਕ ਆ ਸਾਰੇ।
ਠੀਕ ਹੈ, ਠੀਕ ਹੈ ਜੀ। ਅੱਛਾ ਵੀਰ ਜੀ, ਦੋ ਨੰਬਰ ਬਾਰੇ ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਮੱਝ ਸੂਈ ਆ, ਇਹਨੂੰ ਪੰਦਰਾਂ ਦਿਨ ਹੋ ਗਏ ਮੱਝ ਸੂਈ ਨੂੰ।
ਅੱਛਾ ਜੀ,
ਹਾਂਜੀ, ਇਹਦੇ ਲਈ ਦੁੱਧ ਬਾਰਾਂ ਲੀਟਰ ਤਿਆਰ ਹੋਊਗਾ।
ਸੂਆ ਕਿੰਨਾ ਸੂਈ ਹੈ?
ਸੂਆ ਦੂਜਾ ਆਂਦੇ ਆ, ਤੀਜਾ ਹੋਊਗਾ।
ਠੀਕ ਹੈ ਜੀ।
ਹਾਂਜੀ, ਬੱਚੇ ਦਾ ਕੱਟਾ।
ਬੱਚਾ ਇਹਦਾ ਕੀ ਹੈ? ਠੀਕ ਹੈ ਜੀ,
ਟਾਈਮ ਨਹੀਂ ਕੈਮਰਾ।
ਬਾਕੀ ਬਾਂਦੀ ਬੁੰਦੀ ਬੜੀ ਮੱਝ।
ਠੀਕ ਹੈ ਜੀ।
ਹਾਂਜੀ
ਦੋਸਤੋ ਚੰਗੇ ਕੱਦ ਕਾਠ ਦੀ ਇਹ ਵੀ, ਤੀਜਾ ਸੂਆ ਵੀਰ ਕਹਿੰਦਾ ਲਾਓ ਤੁਸੀਂ। ਆਰਡਰ ਕੁਆਲਿਟੀ ਚੰਗੀ, ਥਣਾਂ ਦੀ ਵਿੱਥ ਚੰਗੀ ਹੈ, ਬੱਚਾ ਇਹਦੇ ਮਗਰ ਵੀ ਕੱਟਾ ਹੀ ਹੈ।
ਹਾਂਜੀ,
ਹਾਂਜੀ ਵੀਰ ਜੀ, ਦੁੱਧ ਵੀਰ ਜੀ ਦਸ ਕਿਲੋ ਹੈਗਾ ਥੱਲੇ, ਬਾਰਾਂ ਲੀਟਰ ਤਿਆਰ ਹੈ।
ਬਾਕੀ ਬਾ ਬਾਰਾਂ ਲੀਟਰ ਤਿਆਰ ਹੋਊਗਾ। ਹਾਂਜੀ, ਬਾਕੀ ਬਾਂਦੀ ਬੁੰਦੀ ਆ, ਰਾਤ ਦੀਆਂ ਆਈਆਂ, ਤੁਹਾਨੂੰ ਪਤਾ ਡੰਗਰ ਦਿਹਾੜੀ ਪੱਠਾ ਟਕਾ ਹਿਸਾਬ ਨਾਲ ਖਾਂਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਨਵੇਂ ਥਾਂ ਆ ਕੇ ਡੰਗਰ ਥੋੜ੍ਹਾ ਜਿਹਾ ਕਰ ਜਾਂਦੇ ਨਾ ਥੋੜ੍ਹਾ।
ਬਾਕੀ ਆਪਾਂ ਆਪਾਂ ਉਦਣ ਵੀ ਦੱਸਿਆ ਸੀ ਵੀਡੀਓ ਦੇ ਵਿੱਚ ਵੀ ਸਾਡੇ ਡੰਗਰ ਨੂੰ ਕਿਸੇ ਨੂੰ ਕੋਈ ਬਾਜ਼ਾਰ ਨਹੀਂ ਆ। ਇਹ ਨਹੀਂ ਆ ਵੀ ਆਪਾਂ ਏਕੜਾ ਲਾ ਕੇ ਅੱਜ ਦਾ ਟਾਈਮ ਡੱਕ ਕੇ ਵੀਡੀਓ ਬਣਾਉਣੀ ਆ ਭਾਜੀ, ਇਦਾਂ ਜੇ ਉਹ ਕੋਈ ਨਹੀਂ।
ਠੀਕ ਹੈ ਜੀ।
ਸਾਡਾ ਟਾਈਮ ਸਾਢੇ ਪੰਜ ਚਵਾਈ ਦਾ ਸਵੇਰ ਦਾ ਛੇ ਵਜੇ ਦਾ ਤੇ ਸਾਢੇ ਪੰਜ ਛੇ ਵਜੇ ਦਾ ਸਾਡਾ ਇਸ ਵੇਲੇ
ਸ਼ਾਮਾਂ ਦਾ
ਏਦਾਂ ਚੈਨਲ ਵਾਲਿਆਂ ਦੀ ਬਦਨਾਮੀ ਹੁੰਦੀ
ਟਾਈਮ। ਹਾਂਜੀ,
ਮੈਂ ਟਾਈਮ ਟੂ ਟਾਈਮ ਚੋਈ ਜਾਂਦੀ ਹੈ।
ਜਾਂ ਬਾਜ਼ਾਰ ਦਾ।
ਟਾਈਮ ਟੂ ਟਾਈਮ ਹੀ ਚਵਾਵਾਂਗੇ। ਜੇ ਕੋਈ ਵੀਰ ਆਪਣੇ ਤੋਂ ਲੈਂਦਾ ਵਾ, ਉਹਨੂੰ ਸ਼ਾਮਾਂ ਨੂੰ ਟਾਈਮ ਤੇ ਮੱਝ ਚਵਾ ਕੇ ਸਵੇਰੇ ਫੇਰ ਟਾਈਮੋ ਟਾਈਮ ਡੰਗਰ ਚਵਾਵਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਆਪਣਾ ਇਹ ਨਹੀਂ ਕੰਮ ਵੀ ਆਪਾਂ ਵੀਡੀਓ ਬਣਾਉਣ ਦਾ ਕਰਕੇ ਆਪਾਂ ਮੱਝਾਂ ਏਕੜੇ ਤੇ ਲਾ ਦਈਏ, ਉਹ ਕਰ ਦਈਏ, ਜੇ ਕਰ ਦਈਏ, ਜੋ ਕੁਝ ਤੁਹਾਡੇ ਸਾਹਮਣੇ।
ਉਹਦੇ ਵਿੱਚ ਪਹੂ ਦਾ ਵੀ ਨੁਕਸਾਨ ਹੈ, ਗਰਮੀ ਆ। ਇਹਦੇ ਬਾਰੇ ਦੱਸੋ
ਇਹ ਕਰਮ ਵਾਲੀਆਂ ਨਾ ਵਿਕਣੀਆਂ ਭਲਕੇ ਵਿਕਣੀਆਂ, ਪਰਸੋਂ ਵਿਕਣੀਆਂ, ਵਿਕਣੀਆਂ ਤੇ ਹੈਗੀਆਂ ਹੀ ਆ।
ਵੇਖਣੇ ਤੇ ਹੈਗੇ। ਹਾਂਜੀ, ਇਹਦੇ ਬਾਰੇ ਇਹਦੀ ਡਿਟੇਲ ਦੱਸੋ ਵੀਰ ਜੀ ਪਹਿਲਾਂ।
ਹਾਂਜੀ, ਇਹ ਵੀ ਮੱਝ ਤਾਜੀ ਸੂਈ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਮੱਝ ਸੂਈ ਨੂੰ ਹੋ ਚੱਲਿਆ ਚਾਰ ਪੰਜ ਦਿਨ ਹੀ ਹੋਏ ਸੂਈ ਨੂੰ।
ਬੱਚਾ ਕੀ ਦਿੱਤਾ ਨੇ?
ਬੱਚਾ ਦਾ ਕੱਟਾ ਮਗਰ।
ਅੱਛਾ ਜੀ, ਇਹਦੇ ਮਗਰ ਕੱਟਾ ਹੀ ਹੈ।
ਹਾਂਜੀ, ਦੁੱਧ ਦੇ ਥੱਲੇ ਦਸ ਕਿਲੋ ਖੁੱਲਾ,
ਦੁੱਧ ਕਿੰਨਾ ਤਿਆਰ ਥੱਲੇ? ਠੀਕ ਹੈ ਜੀ, ਦਸ ਕਿਲੋ ਦੁੱਧ ਥੱਲੇ।
ਦਸ ਲੀਟਰ ਖੁੱਲਾ ਹੋਊਗਾ,
ਦੋਸਤੋ ਇੱਕ ਅਨੋਖੀ ਚੀਜ਼ ਤੁਹਾਨੂੰ ਦਿਖਾਊਂਗਾ ਵੀਡੀਓ ਦੇ ਵਿੱਚ, ਵੇਖ ਕੇ ਤੁਸੀਂ ਵੀ ਹੈਰਾਨ ਹੋਗੇ। ਇਧਰ ਵੇਖੋ ਦੋਸਤੋ,
ਇਹ ਬੜੀ ਵਧੀਆ ਗੁਰੂ ਮਹਾਰਾਜ ਦੀ ਕਿਰਪਾ ਵਾ।
ਵੇਖੋ ਦੋਸਤੋ, ਇੱਕ ਮੱਝ ਨੂੰ ਦੋ ਬੱਚੇ ਚੁੰਗ ਰਹੇ ਤੇ ਮੱਝ ਵੀ।
ਇਹ ਲਿਆਂਦੀ ਕੱਟੀ ਮੈਂ ਇਦਾਂ ਹੀ ਚਾਰ ਹਜ਼ਾਰ ਦੀ ਲਿਆਂਦੀ
ਅੱਛਾ
ਮੱਝ ਮਰ ਗਈ ਉਹਦੇ ਵਿੱਚ।
ਨਿੱਕੀ, ਮੈਂ ਮਰ ਗਈ ਉਹਨਾਂ ਦੀ।
ਅੱਛਾ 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 ਅੱਛਾ।
ਮੈਂ ਕਿਹਾ ਚੱਲ ਪਲ ਜੂਗੀ ਜ਼ਰੂਰ ਨਾ ਵਿਚਾਰੀ ਹੁਣ।
ਹਾਂ ਹਾਂ ਦੋਸਤੋ ਵੇਖੋ ਬੜੇ ਮਜ਼ੇ ਨਾਲ ਖਲੋਤੀ ਮੱਝ ਵੀ, ਬੜੇ ਮਜ਼ੇ ਨਾਲ ਚੰਘਾ ਰਹੀ ਬੱਚਿਆਂ ਨੂੰ। ਹਾਂਜੀ, ਆਹ ਵੇਖੋ ਜੀ ਮੱਝ। ਇਹ ਥੱਲੇ ਵੀਰ ਦੁੱਧ ਕਿੰਨਾ ਤਿਆਰ ਹੈ?
ਦਸ ਲੀਟਰ ਖੁੱਲਾ ਹੋਊਗਾ।
ਸੁਬਾ ਦੂਜਾ।
ਸੂਆ ਦੂਜਾ।
ਠੀਕ ਹੈ ਜੀ,
ਬਾਕੀ ਸਿੰਗੀ ਸੁੰਗੀ ਬਹੁਤ ਚੰਗੀ ਆ।
ਠੀਕ ਹੈ ਜੀ।
ਡੱਕ ਲਾ। ਦੋਸਤੋ, ਨੀਲੀ ਰਾਵੀ ਦੇ ਨਾਲ ਕਾਫੀ ਇਹਦੀਆਂ ਨਿਸ਼ਾਨੀਆਂ ਹੈਗੀਆਂ, ਮੇਰੇ ਹਿਸਾਬ ਨਾਲ ਅੱਸੀ ਪਰਸੈਂਟ ਨੀਲੀ ਰਾਵੀ ਨਾਲ ਮਿਲਦੀ ਜੁਲਦੀ ਹੈ। ਆਰਡਰ ਕੁਆਲਿਟੀ ਦੋਸਤੋ ਇਹਨੇ ਵੀ ਚੰਗੀ ਤਿਆਰ ਕੀਤੀ ਹੈ। ਥਣਾ ਥੁਣਾ ਦੀ ਕੁਆਲਿਟੀ ਚੰਗੀ ਹੈ, ਵਿੱਥ ਚੰਗੀ ਹੈ। ਹਾਂਜੀ ਵੀਰ ਜੀ, ਚਾਰ ਨੰਬਰ ਬਾਰੇ ਦੱਸੋ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਵੀ ਮੱਝ ਸੂਈ ਆ। ਇਹ ਮੱਝ ਸੂਈ ਨੂੰ ਅੱਜ ਪੰਜ ਛੇ ਦਿਨ ਹੋ ਗਏ ਆ।
ਠੀਕ ਹੈ ਜੀ।
ਹਾਂਜੀ।
ਤੇ ਬੱਚਾ ਕੀ ਦਿੱਤਾ ਨੇ?
ਬੱਚਾ ਇਹਦਾ ਕੱਟਾ ਦਾ, ਇਹਦੇ ਮਗਰੇ ਕੱਟਾ ਵੀ ਬੋਲੇ ਚੋਂ ਨਿਕਲਣ ਦੀ ਆ।
ਅੱਛਾ, ਇਹਦੇ ਮਗਰ ਵੀ ਕੱਟਾ ਹੀ ਹੈ। ਅੱਛਾ ਜੀ, ਕਿੰਨਾ ਕੁ ਦੁੱਧ ਚਵਾਉਣ ਦੇ ਹੁਣੇ?
ਹਾਂਜੀ। ਦੁੱਧ ਇਸ ਟਾਈਮ ਇਹਦੇ ਥੱਲੇ ਵੀ ਨੌ ਦਸ ਕਿਲੋ ਬੋਲੇ ਚੋਂ ਨਿਕਲਦੀ ਆ।
ਠੀਕ ਹੈ ਜੀ। ਦੋਸਤੋ, ਨੌ ਦਸ ਕਿਲੋ ਬੋਲਾ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਵੀਰ? ਚਾਰ ਪੰਜ ਦਿਨ, ਛੇ ਦਿਨ ਹੋ ਗਏ ਦੋਸਤੋ ਸੂਈ ਨੂੰ।
ਸੂਈ ਨੂੰ ਚਾਰ ਛੇ ਦਿਨ ਹੋ ਚੱਲੇ ਆ। ਹਾਂਜੀ।
ਫੇਸ ਕੁਆਲਿਟੀ ਚੈੱਕ ਕਰੋ ਦੀ, ਚੰਗੇ ਕੱਦ ਕਾਠ ਦੀ ਹੈ।
ਤੇਰਾਂ ਚੌਦਾਂ ਕਿਲੋ ਮੱਝ ਨੇ ਦੁੱਧ ਕੱਢਿਆ ਪਹਿਲਾਂ।
ਠੀਕ ਹੈ ਜੀ। ਥਣਾਂ ਦੀ ਦੋਸਤੋ ਵਿੱਥ ਚੰਗੀ ਹੈ, ਕੁਆਲਿਟੀ ਥਣਾਂ ਦੀ ਬਹੁਤ ਵਧੀਆ ਵਾ, ਆਰਡਰ ਕੁਆਲਿਟੀ ਚੰਗੀ ਤਿਆਰ ਕੀਤੀ ਮੱਝ ਨੇ। ਬੱਚਾ ਇਹਦਾ ਮਗਰ ਕੱਟਾ ਵੀਰ?
ਇਹਦੇ ਮਗਰ ਕੱਟਾ।
ਪੰਜਵੇਂ ਨੰਬਰ ਪਰ ਦੱਸੋ ਵੀਰ।
ਉਹ ਦੁੱਲੜ ਆਪਣੀ ਘਰੇ ਰੱਖੀ ਆ। ਇਹ ਚਾਰ ਮੱਝਾਂ ਸੂਈਆਂ, ਹੁਣ ਤੁਹਾਨੂੰ ਗੱਬਣਾ ਵਿਖਾਉਂਦੇ ਆ।
ਅੱਛਾ, ਘਰੇ ਰੱਖੀ ਹੈ। ਠੀਕ ਹੈ ਜੀ। ਬੱਚੇ ਦੋਸਤੋ ਇੱਕ ਵਾਰ ਸਾਰਿਆਂ ਦਾ ਮੈਂ ਕੈਮਰਾ ਮਾਰ ਦਿੰਦਾ, ਕਿਉਂਕਿ ਇਕੱਲੇ ਇਕੱਲੇ ਕਰਕੇ ਕਈ ਵਾਰ ਦੱਸਣੇ ਮੁਸ਼ਕਲ ਹੋ ਜਾਂਦਾ। ਚਾਰ ਬੱਚੇ ਇਹ ਤੇ ਪੰਜਵਾਂ ਬੱਚਾ ਉਹ ਜਿਹੜਾ ਗਾੜੀ ਬੱਧਾ ਮੱਝ ਦੇ।
ਵਾਹ ਮੈਂ ਆ ਮੈਂ ਮਜ਼ਾ ਪਾਉਣ ਦੇ।
ਦੋਸਤੋ, ਇੱਕ ਇਹ ਨਗੀਨਾ ਤੁਹਾਨੂੰ ਦਿਖਾਉਣੇ ਆ। ਹਾਂਜੀ ਵੀਰ ਜੀ, ਇਹਦੀ ਡਿਟੇਲ ਦੱਸੋ ਜੀ, ਕਿੰਨਾ ਟਾਈਮ ਖੜਦੀ ਹੈ?
ਇਹ ਗੱਬਣਿਆ। ਇਹ ਮੱਝ ਲੈ ਜੂਗੀ ਚਾਰ ਹਫਤਾ ਲੈ ਜੂਗੀ ਆਰਾਮ ਨਾਲ ਹੀ।
ਹਫਤਾ ਲੈ ਜੂਗੀ।
ਹਾਂਜੀ।
ਚੌਗੀ ਮੂੰਹ ਜੀ।
ਸੂਆ ਕਿੰਨਾ ਸੂਣੀ ਵੀਰੇ?
ਸੂਆ ਦੂਜਾ ਸੂਣੀ ਆ।
ਦੂਜਾ ਸੂਆ, ਚੌਗੀ ਮੂੰਹ।
ਹਾਂਜੀ, ਚੌਗੀ ਮੂੰਹ ਕੱਟੀ।
ਠੀਕ ਹੈ ਜੀ,
ਬਾਕੀ ਸਿੰਗੀ ਬਰੀਕੀ ਬੜੀ ਆ।
ਠੀਕ ਹੈ ਜੀ। ਦੋਸਤੋ, ਕੁਆਲਿਟੀ ਵੀ ਪੂਰੀ ਫੁੱਲ ਹੈ। ਚਾਰ ਦੰਦ ਮੂੰਹ, ਦੂਜਾ ਸੂਆ ਸੂਣੀ, ਇੱਕ ਹਫ਼ਤੇ ਦਾ ਟਾਈਮ ਅਜੇ ਖੜਦੀ ਹੈ। ਨਗੀਨਾ ਹੀ ਆ ਦੋਸਤੋ, ਇਹ ਕੱਦ ਕਾਠ ਵੀ ਚੰਗਾ, ਹੱਡਾਂ ਪੈਰਾਂ ਦੀ ਖੁੱਲੀ, ਉੱਚੇ ਲੰਬੇ ਕੱਦ ਕਾਠ ਦੀ, ਸੋਹਣੀ ਸੁਨੱਖੀ, ਆਰਡਰ ਕੁਆਲਿਟੀ ਚੰਗਾ ਤਿਆਰ ਕਰੂਗੀ।
ਅਰੇ ਕੱਟੀ ਭਰਦਾ ਹੀ ਤੂੰ
ਅਜੇ ਦੋਸਤੋ ਸੂਣ ਦੇ ਟਾਈਮ ਤੱਕ ਬਹੁਤ ਵੱਡੀ ਆਰਡਰ ਕੁਆਲਿਟੀ ਤਿਆਰ ਕਰੂਗੀ।
ਪਰਮਾਨਾਂ ਵਾਂਗੂ ਤੁਰਦੀ ਮਗਰ।
ਮਸਤ ਦੋਸਤੋ ਹਾਥੀ ਵਰਗੀ ਚਾਲ ਇਹਦੀ।
ਬਾਕੀ ਬਰੀਕੀ ਬੜੀ, ਸਿੰਗ ਇੱਕੋ ਜਿਹੇ।
ਇੱਕ ਹਫ਼ਤੇ ਤੱਕ ਦੋਸਤੋ ਆਰਡਰ ਕੁਆਲਿਟੀ ਕਾਫੀ ਵੱਡੀ ਤਿਆਰ ਕਰੂਗੀ। ਹਾਂਜੀ ਵੀਰ ਜੀ, ਇਹਦੇ ਬਾਰੇ ਦੱਸੋ ਜੀ, ਕਿੰਨਾ ਟਾਈਮ ਖੜਦੀ ਵੀਰੇ?
ਇਹ ਵੀ ਮੱਝ ਸੂਣ ਵਾਲੀ ਆ। ਇਹ ਵੀ ਮੱਝ ਚਾਰ ਕੁ ਦਿਨ ਲੈ ਜੂਗੀ, ਚਾਰ ਪੰਜ ਦਿਨ ਲੈ ਜੂਗੀ ਆਰਾਮ ਨਾਲ।
ਚਾਰ ਦਿਨ ਖੜੂਗੀ। ਸੂਆ ਕਿੰਨਾ ਸੂਣੀ ਵੀਰੇ?
ਸੂਆ ਇਹ ਦੂਜਾ ਸੂਣੀ,
ਦੂਜਾ।
ਹਫ਼ਤਾ ਲੈ ਜਾਣਾ।
ਹਫਤਾ ਵੀ ਲੈ ਜੇ ਹੋ ਸਕਦਾ।
ਦੋਸਤੋ, ਇਹ ਵੀ ਮੱਝ ਅਜੇ ਇੱਕ ਹਫ਼ਤੇ ਦੀ ਕੱਚੀ ਹੈ। ਇਹ ਵੀ ਚੰਗੇ ਕੱਦ ਕਾਠ ਦੀ, ਉੱਚੇ ਲੰਬੇ ਸੋਹਣੇ ਸੁਨੱਖੇ ਕੱਦ ਕਾਠ ਦੀ ਹੈ।
ਮੈਂ ਨਹੀਂ, ਪਤਲੀ ਬੜੀ ਚਮੜੀ ਆ।
ਪਤਲੀ ਚਮੜੀ ਦੀ ਹੈ ਦੋਸਤੋ, ਦੇਖ ਲਓ। ਥਣਾ ਥੁਣਾ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ।
ਆਰਡਰ ਕੁਆਲਿਟੀ ਸੂਣ ਦੇ ਟਾਈਮ ਤੱਕ ਕਾਫੀ ਵੱਡੀ ਤਿਆਰ ਕਰੂਗੀ।
ਇਹ ਮੱਝ ਆਪਾਂ ਦਿੱਤੀ ਸੀ ਐਰਕੀ, ਹੁਣ ਗੱਭਣ ਹੋਈ, ਆਪਾਂ ਲਿਆਂਦੀ ਸੱਜਰ ਸੂਈ, ਆਪਾਂ ਲਿਆਂਦੀ ਹਰਿਆਣੇ ਚੋਂ ਲਿਆਂਦੀ ਸੀ ਮੱਝ ਇਹ।
ਅੱਛਾ ਜੀ। ਇਹਨੇ ਕਿੰਨਾ ਕੁ ਦੁੱਧ ਚੋਇਆ ਪਹਿਲੇ ਸੂਏ ਨੇ ਪਤਾ?
ਇਹ ਮੱਝ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਚਵਾਇਆ, ਆਪਾਂ ਬੋਲੇ 'ਚ ਦਿੱਤੀ ਚੌਦਾਂ ਕਿਲੋ ਤੋਂ ਬੋਲਾ ਸੀ, ਉਹਨਾਂ ਸਤਾਰਾਂ ਅਠਾਰਾਂ ਦਿੱਤਾ ਮਾਮੂਲੀ ਜੀ ਚਵਾਈ ਤੇ।
ਠੀਕ ਹੈ ਜੀ। ਠੀਕ ਹੈ ਜੀ।
ਤੇ
ਠੀਕ ਹੈ ਜੀ।
ਹੁਣ ਤੇ ਸਾਂਭੀ ਸੁੰਭੀ
ਹੁਣ ਮੁੰਡਾ ਬਾਹਰ ਚਲ ਗਿਆ ਤੇ ਅੰਕਲ ਤੋਂ ਸਾਂਭੀ ਸੁੰਭੀ ਨਹੀਂ ਜਾਂਦੀ, ਆਪਾਂ ਲਿਆਂਦੀ।
ਠੀਕ ਹੈ ਜੀ।
ਤੇ ਬਾਕੀ ਹਜੇ ਵੀ ਮੱਝ ਨੇ ਰੰਗ ਨਹੀਂ ਛੱਡਿਆ, ਵੇਖ ਲਓ ਉਧਰ ਦਾ ਡੰਗਰ ਰੰਗ ਨਹੀਂ ਛੱਡਦਾ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ। ਅੱਛਾ ਵੀਰ ਜੀ, ਅਗਲੀ ਬਾਰ ਇਹਦੇ ਬਾਰੇ ਦੱਸੋ ਵੀਰ ਜੀ, ਨੀਲੀ ਰਾਵੀ ਬਾਰੇ ਦੱਸੋ।
ਬਾਕੀ ਮੱਝ ਐ ਪਰਲੀ ਨੀਲੀ ਦੀ ਆ।
ਹਾਂਜੀ।
ਹਾਂਜੀ,
ਇਹ ਵੀਰ ਕਿੰਨਾ ਟਾਈਮ ਖੜਦੀ ਹੈ?
ਇਹ ਲੈ ਜੂਗੀ, ਇਹ ਤਿਆਰ ਹੀ ਆ।
ਹਫ਼ਤਾ ਲੈ
ਤਿਆਰ ਹੀ ਹੈ ਜੀ।
ਹਾਂਜੀ,
ਦੋਸਤੋ, ਇੱਕ ਹਫ਼ਤਾ ਅਜੇ।
ਇਹ ਪੰਜ ਚਾਰ ਦਿਨ ਲੈ ਜੂਗੀ ਆਰਾਮ ਨਾਲ ਹੀ।
ਅੱਛਾ, ਪੰਜ ਚਾਰ ਦਿਨ ਖੜੂਗੀ।
ਹਾਂਜੀ,
ਪੰਜ ਚਾਰ ਦਿਨ ਦੋਸਤੋ ਖੜੂਗੀ। ਆਰਡਰ ਕੁਆਲਿਟੀ ਚੰਗਾ ਤਿਆਰ ਕਰੀ ਆਉਂਦੀ ਹੈ ਜੀ।
ਤੇ ਮਾਨੇ ਛੱਡੀ ਵੱਧ।
ਥਣਾ ਥਣਾ ਦੀ ਦੋਸਤੋ ਕੁਆਲਿਟੀ ਚੰਗੀ ਹੈ।
ਚੌਣ ਜਾਣ ਬੜੀ ਬੋਲੀ ਹੈ।
ਅੱਛਾ ਜੀ।
ਹਾਂਜੀ।
ਸੂਣ ਦੇ ਟਾਈਮ ਤੱਕ ਦੋਸਤੋ ਕਾਫੀ ਵੱਡਾ ਆਰਡਰ ਕੁਆਲਿਟੀ ਤਿਆਰ ਕਰੂਗੀ। ਕੱਦ ਦੇ ਹਿਸਾਬ ਨਾਲ ਦੋਸਤੋ ਆਰਡਰ ਇਹ ਆਪਦੇ ਕੱਦ ਤੋਂ ਵੱਡਾ ਤਿਆਰ ਕਰ ਸਕਦੀ ਹੈ। ਨੀਲੀ ਰਾਵੀ ਹੈ ਦੋਸਤੋ, ਪਿਓਰ ਨੀਲੀ ਰਾਵੀ। ਜਿਹੜੇ ਵੀਰ ਨੀਲੀ ਰਾਵੀ ਦੇ ਸ਼ੌਕੀਨ ਹੈ, ਉਹਨਾਂ ਵਾਸਤੇ ਇਹ ਤੋਹਫਾ ਹੀ ਹੈ। ਹਾਂਜੀ ਵੀਰ ਜੀ, ਇਹਦੇ ਬਾਰੇ?
ਇਹ ਪਹਿਲਾਂ ਝੋਟੀ।
ਇਹ ਪਹਿਲਣ ਆ।
ਪਹਿਲਾਂ ਝੋਟੀ ਹੈ। ਅੱਛਾ ਜੀ, ਕਿੰਨਾ ਟਾਈਮ ਖੜਦੀ ਵੀਰੇ?
ਇਹ ਲੈ ਜੂਗੀ ਪੰਦਰਾਂ ਦਿਨ, ਹੱਸ ਕੇ ਲੈ ਜੂਗੀ ਝੋਟੀ।
ਅੱਛਾ, ਸੂਆ ਕਿੰਨਾ ਸੂਣੀ ਆ? ਪਹਿਲਾਂ ਪਹਿਲਾ ਸੂਆ।
ਸੂਆ ਪਹਿਲਾ, ਪਹਿਲਾ
ਅੱਛਾ,
ਕੀ ਮੂੰਹ
ਸੂਆ, ਮੂੰਹ ਛਿੱਗੀ ਆ, ਬਾਕੀ ਕੱਦ ਕਾਠ ਬੜਾ ਝੋਟੀ ਵਾਲਾ।
ਮੂੰਹ ਛਿੱਗੀ। ਠੀਕ ਹੈ ਜੀ। ਦੋਸਤੋ, ਚੰਗੇ ਕੱਦ ਕਾਠ ਦੀ, ਖੁੱਲੇ ਹੱਡੇ ਪੈਰਾਂ ਦੀ, ਇੱਕ ਹਫ਼ਤੇ ਦੀ ਕੱਚੀ ਹੈ ਜੇ ਵੀਰ ਕਹਿੰਦਾ।
ਠੰਡੀ ਸੀਲ ਬੜੀ ਹੈ, ਡੱਕ ਲਾ ਮੜੀ।
ਅੱਛਾ।
ਪਹਿਲਣ ਜਿਹੜੀ ਕਈ ਪਹਿਲਣ ਹੱਥ ਨੀ ਲਾਉਣ ਦਿੰਦੀਆਂ, ਇਹ ਗਾਂ ਮਾਰ ਗਈ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਫਿਰ
ਠੀਕ ਹੈ। ਚੰਗੇ ਕੱਦ ਕਾਠ ਦੀ ਹੈ ਦੋਸਤੋ ਇਹ। ਇੱਕ ਹਫ਼ਤਾ ਜੇ ਸੂਣ 'ਚ ਖੜਦੀ ਹੈ, ਸੂਣ ਦੇ ਟਾਈਮ ਤੱਕ ਆਰਡਰ ਕੁਆਲਿਟੀ ਕਾਫੀ ਵੱਡੀ ਤਿਆਰ ਕਰੂਗੀ। ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ। ਹਾਂਜੀ ਵੀਰ ਜੀ, ਇਹਦੇ ਬਾਰੇ ਦੱਸੋ ਜੀ।
ਇਹ ਵੀ ਮੱਝ ਵੀਹ ਦਿਨ ਖੜਦੀ ਆ।
ਅੱਛਾ, ਕਿੰਨਵਾਂ ਸੂਆ ਸੂਣੀ ਵੀਰੇ?
ਇਹ ਦੂਜਾ ਸੂਆ ਸੂਣੀ ਆ।
ਦੂਜਾ ਸੂਆ ਸੂਣੀ ਹੈ।
ਹਾਂਜੀ, ਇਹ ਤੁਹਾਨੂੰ ਮੈਂ ਦੱਸਣ ਡਿਆ ਨਾ, ਉਹ ਮੱਝ ਦੇ ਨਾਲ ਹੀ ਆਈ ਦੋ ਨੰਬਰ ਵਾਲੀ ਦੇ ਨਾਲ, ਜਿਹੜੀ ਆਪਾਂ ਦਿੱਤੀ ਸੀ ਹਰਿਆਣੇ ਚੋਂ ਲਿਆਂਦਾ ਸੀ ਜੋੜਾ।
ਠੀਕ ਹੈ ਜੀ। ਅੱਛਾ ਜੀ। ਅੱਛਾ ਅੱਛਾ ਜੀ।
ਛੇ ਸੱਤ ਮੱਝਾਂ ਲਿਆਂਦੀਆਂ ਤੇ ਬੰਦਿਆਂ ਜੋੜਾ ਖੜਿਆ ਆਪਣੇ ਤੋਂ, ਇਹੋ ਦੋ ਹੀ ਰੱਖੀਆਂ ਹੁਣ ਤੇ ਉਹ ਤੇ ਤਿਆਰ ਆ, ਇਹ ਵੀਹ ਦਿਨ ਖੜਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਹਾਂਜੀ, ਇਹਨੇ ਵੀ ਮੱਝ ਨੇ ਸਤਾਰਾਂ ਅਠਾਰਾਂ ਲੀਟਰ ਦੁੱਧ ਚਵਾਇਆ।
ਦੂਜਾ ਸੂਆ। ਠੀਕ ਹੈ ਜੀ।
ਹਾਂਜੀ,
ਦੋਸਤੋ, ਅਜੇ ਵੀਹ ਦਿਨ ਖੜਦੀ ਹੈ ਵੀਰ ਕਹਿੰਦਾ, ਦੂਜਾ ਸੂਆ ਸੂਣੀ ਹੈ। ਚੰਗੇ ਕੱਦ ਕਾਠ ਦੀ, ਆਰਡਰ ਕੁਆਲਿਟੀ ਚੰਗਾ ਤਿਆਰ ਕਰੂਗੀ ਸੂਣ ਦੇ ਟਾਈਮ ਤੱਕ।
ਜੇ ਜਰਸੀ ਬੈਠ ਵੀ ਦੱਸ ਦੱਸਦੀ ਵੀ ਆ ਨਹੀਂ ਪਤਾ।
ਅਜੇ ਦੋਸਤੋ ਵੀਹ ਦਿਨ ਪਏ ਆ ਅਜੇ ਸੂਣ ਦੇ ਵਿੱਚ, ਉਸ ਹਿਸਾਬ ਦੇ ਨਾਲ ਆਰਡਰ ਕੁਆਲਿਟੀ ਦੋਸਤੋ ਬਹੁਤ ਵੱਡੀ ਤਿਆਰ ਕਰੂਗੀ, ਚੰਗੇ ਕੱਦ ਕਾਠ ਦੀ ਹੈ। ਨੰਬਰ ਦੋਸਤੋ ਵੀਰ ਦਾ ਮੈਂ ਸਕਰੀਨ ਤੇ ਚੱਲਦਾ ਕਰ ਦੂੰਗਾ, ਜਿਹੜਾ ਵੀ ਪਸ਼ੂ ਜਿਹੜੇ ਵੀਰ ਨੂੰ ਪਸੰਦ ਆਊਗਾ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਜੀ।
ਬਾਕੀ ਜੇ ਕੋਈ ਜੇ ਕੋਈ ਵੀਰ ਸਾਂਭਣ ਵਾਲਾ ਹੋਊਗਾ, ਹਾਂਜੀ, ਫੋਨ ਮੌਕੇ ਤੇ ਮੁੱਲ ਦੱਸਾਂਗੇ, ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂਜੀ ਠੀਕ ਹੈ,
ਬਾਕੀ ਰੇਟ ਪਝੱਤਰ ਹਜ਼ਾਰ ਤੋਂ ਸ਼ੁਰੂ ਆ, ਲੱਖੋਂ ਬਾਹਰ ਤੱਕ ਆ।
ਪਝੱਤਰ ਹਜ਼ਾਰ ਤੋਂ ਸ਼ੁਰੂ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਦੋਸਤੋ ਮੱਝਾਂ ਜਿੰਨੀਆਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈਆਂ ਵਾ, ਤਸੱਲੀ ਤੁਸੀਂ ਆਪ ਕਰਨੀ ਹੈ। ਮੇਰਾ ਕੰਮ ਸਿਰਫ ਦੋਸਤੋ ਵੀਡੀਓ ਬਣਾ ਕੇ ਜਿਹੜੀ ਚੈਨਲ ਤੇ ਪਾਉਣੀ ਹੈ। ਜਿਹੜਾ ਵੀ ਪਸ਼ੂ ਖਰੀਦਣਾ ਤਸੱਲੀ ਕਰਕੇ ਖਰੀਦਿਆ ਕਰੋ, ਕਾਹਲੀ ਨਾ ਕਰਿਆ ਕਰੋ। ਮੁੱਲ ਦੋਸਤੋ ਤੁਹਾਨੂੰ ਵੀਰ ਨੇ ਦੱਸਤਾ ਵੀ ਪਝੱਤਰ ਹਜ਼ਾਰ ਤੋਂ ਮੁੱਲ ਸ਼ੁਰੂ ਹੋਊਗਾ ਸਾਰੇ ਪਸ਼ੂਆਂ ਦਾ। ਬਾਕੀ ਦੋਸਤੋ ਦੁੱਧ ਦੇ ਹਿਸਾਬ ਨਾਲ ਮੁੱਲ ਦੋਸਤੋ ਵੱਧਦਾ ਜਾਊਗਾ।
ਪਝੱਤਰ ਤੋਂ ਲੈ ਕੇ ਡੇਢ ਲੱਖ ਤੱਕ ਮੈਂ ਗਈ ਆਪਣੀ।
ਪਝੱਤਰ ਹਜ਼ਾਰ ਤੋਂ ਲਾ ਕੇ ਡੇਢ ਲੱਖ ਤੱਕ ਵੀਰ ਕਹਿੰਦਾ ਮੱਝ ਆਪਣੇ ਕੋਲ ਆਉਂਦੀ ਹੈ ਤੇ ਹੁਣ ਮੌਕੇ ਤੇ ਮੌਜੂਦ ਵੀ ਹੈਗੀਆਂ ਮੱਝਾਂ।
ਇਹ ਤੋਂ ਅੱਗੇ ਪਹਿਲਾਂ ਝੂਠੀ
ਤੋਰ ਦਿੰਦੇ ਪਹਿਲਾਂ ਝੋਟੀ ਦੋਸਤੋ ਤੁਹਾਨੂੰ ਇੱਕ ਵਾਰ ਦੁਬਾਰਾ ਤੋਰ ਕੇ ਦਿਖਾਉਂਦੇ ਆ।
ਇਹਨਾਂ ਨੂੰ ਵੀ ਆਖੀ ਜਾਵੇ ਵੀਰ ਉਦਾਂ ਹੀ ਆ ਦੇਖੋ ਬਾਜਨ ਤੇ ਕਰਨਾ ਨਾ
ਦੋਂਦੀ ਹੈ ਮੂੰਹ। ਠੀਕ ਹੈ ਜੀ, ਦੋ ਦੰਦ, ਪਹਿਲਾ ਸੂਆ, ਦੁੱਧ ਦਸ ਕਿਲੋ ਵੀਰ, ਦਸ ਲੀਟਰ ਵੀਰ ਜੀ ਦੁੱਧ ਖੁੱਲ੍ਹਾ ਡੁੱਲਾ ਤਿਆਰ ਥੱਲੇ।
ਹਾਂਜੀ
ਕੋਈ ਵੀਰ ਦੋ ਟਾਈਮ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਖਰੀਦੇ। ਚੰਗੇ ਕੱਦ ਕਾਠ ਦੀ ਹੈ।
ਥਣ ਪੂਰੇ ਕਰਦੀ, ਤੇਰੀ ਬੱਚਾ ਲਾ ਕੇ ਵਿਖਾ ਦਿੰਦੇ ਤੁਹਾਨੂੰ।
ਵਿਖਾਓ ਜੀ
ਵੇਖੋ ਥਣ ਕਰਦੀ ਝੋਟੀ।
ਬੱਚਾ ਦੋਸਤੋ ਲਾ ਕੇ ਤੁਹਾਨੂੰ ਇੱਕ ਵਾਰ ਥਣਾਂ ਦੀ ਦੀ ਪਸਮਾਨ ਦਾ ਵੀ ਆਰਡਰ ਚੰਗਾ ਤਿਆਰ ਕਰਦੀ ਹੈ। ਥਣਾਂ ਦੇ ਵਿੱਚ ਦੋਸਤੋ ਪੂਰਾ ਜੋਸ਼ ਆ ਮੱਝ ਦੇ।
ਮੈਂ ਨਹੀਂ ਜਾਣਾ ਅੱਜ, ਮੈਨੂੰ ਰਾਤ ਦੀ ਨੀਂਦ ਆਉਂਦੀ ਹੈ, ਮੈਂ ਸੁੱਤਾ ਨਹੀਂ ਅੱਜ ਦਿਨੇ।
ਦੋਸਤੋ ਇਸ ਅੱਡੇ ਤੋਂ ਆਪਾਂ ਤੁਹਾਨੂੰ ਲਾਈਵ ਚਵਾਈਆਂ ਦੋ ਮੱਝਾਂ ਦੀ ਦਿਖਾਈਆਂ ਸੀ ਤੇ ਇੱਕ ਦੋ ਦਿਨ ਦੇ ਵਿੱਚ ਦੋਸਤੋ ਫੇਰ ਤੁਹਾਨੂੰ ਆਪਾਂ ਲਾਈਵ ਚਵਾਈ ਕਰਾ ਕੇ ਦਿਖਾਵਾਂਗੇ ਮੱਝਾਂ ਦੀ। ਕਈ ਵੀਰ ਲਾਈਵ ਚਵਾਈ ਦੇ ਬੜੇ ਸ਼ੌਕੀਨ ਹੁੰਦੇ ਆ। ਲਾਈਵ ਚਵਾਈ ਦੋਸਤੋ ਆਪਾਂ ਜ਼ਰੂਰ ਤੁਹਾਨੂੰ ਇੱਕ ਅੱਧੇ ਦਿਨ ਦੇ ਵਿੱਚ ਦਿਖਾਵਾਂਗੇ।
ਜਿੰਨੇ ਵੀਰ ਵੀਡੀਓ ਵੇਖਦੇ, Khehra dairy farm channel ਨੂੰ ਸਬਸਕ੍ਰਾਈਬ ਕਰੋ।
Thank you ਜੀ, ਧੰਨਵਾਦ ਵੀਰ ਤੇਰਾ।
ਹਾਂਜੀ।
ਦੋਸਤੋ ਪਸਮਾ ਕੇ ਵੇਖ ਲਓ, ਮੱਝ ਥਣ ਪੂਰਾ ਜੋਸ਼ ਵਾਲਾ ਤਿਆਰ ਕਰੀ ਜਾਂਦੀ ਹੈ।
ਚਵਾਈ ਚੂਈ ਵੀ ਐ ਇੱਕ ਨੰਬਰ ਦੀ।
ਵੇਖ ਹੁਣ ਆਪਾਂ ਧਾਰਾਂ ਮਾਰਦੇ ਨੇ ਅਸੀਂ।
ਆਹ ਵੇਖੋ ਦੋਸਤੋ,
ਤੋਰਦੀ ਝੋਟੀ ਇੱਕ ਮਿੰਟ ਤੇ।
ਪੀੜੀ ਦੇ ਪਾਵਿਆਂ ਨੇ ਦੋਸਤੋ, ਥਣ ਐ ਟੈਟ ਹੋ ਗਏ ਪੂਰੇ ਦੇ।
ਵੇਖਣ ਵਾਲਾ ਵੀਰ ਆਂਦਾ ਥਣ ਛੋਟਾ ਝੋਟੀ ਦਾ।
ਨਹੀਂ ਨਹੀਂ ਨਹੀਂ,
ਹਾਂਜੀ, ਵੇਖੋ ਝੋਟੀ ਥਣ।
ਚਵਾ ਦੋਸਤੋ ਵਧੀਆ, ਇੱਕ ਨੰਬਰ ਦਾ ਚਵਾ, ਵਧੀਆ ਮੁੱਠੀ ਵਾਲਾ ਚਵਾ ਲੱਗਾ। ਇੱਥੇ ਵੀ ਡੱਕ ਮੜਾਈ ਕਰੋ ਚੈੱਕ ਦੋਸਤੋ। ਥਣ ਪਸਮ ਕੇ ਦੋਸਤੋ ਵੇਖੋ, ਐ ਪੂਰੇ ਨਿਖੜਵੇਂ ਹੋ ਗਏ।
ਉਹ ਇੱਥੇ ਛੱਡ ਲਓ ਝੋਟੀ ਨੂੰ।
ਠੀਕ ਹੈ ਜੀ,
ਇਹ ਉਧਰ ਦੀਆਂ ਇੱਧਰ ਦੀਆਂ ਨਹੀਂ ਆ। ਬੱਚਾ ਉੱਥੇ ਤੇ ਝੋਟੀ ਇੱਥੇ ਵੇਖ ਲਓ।
ਪਿੱਛੋਂ ਪਿਛਾਂ ਪਿੱਛੋਂ ਮੜਿਆ ਪਿਛਾਂ ਕੀ ਬਣਾਈ ਜਾ ਇੱਥੇ ਖਲੋਤੀ।
ਮਾਰਦੀ ਤਾਂ
ਮਾਰੋ ਮਾਰੋ ਜੀ।
ਬਸ ਕਰ, ਬੈਠ ਰਹਿ।
ਇੰਨੀ ਠੰਡੀ ਚੀਜ਼ ਆ।
ਠੀਕ ਹੈ ਵੀਰ ਜੀ, ਲੈ ਜਾਓ ਜੀ।
ਇੰਨੀ ਹੈਗੀ ਵੀ ਝੋਟੀ ਸੀਲ ਆਪਣੇ ਇਲਾਕੇ 'ਚ।
ਨਹੀਂ, ਬਿਲਕੁਲ ਗਾਵਾਂ ਵਰਗੀ ਸੀਲ ਹੈ ਦੋਸਤੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।